ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk Virk Ayrshire farm Shergarh ਤੋਂ। ਦੋਸਤੋ, ਤਿੰਨ ਕੁ ਵਜੇ ਦਾ ਦੁਪਹਿਰ ਦਾ ਟਾਈਮ ਹੈ ਤੇ ਦੇਖੋ ਗਰਮੀ ਬਹੁਤ ਜ਼ਿਆਦਾ, ਸਭ ਨੂੰ ਪਤਾ ਹੈ ਕਿ ਗਰਮੀ ਅੱਜ ਕੱਲ੍ਹ ਬਹੁਤ ਜ਼ਿਆਦਾ ਪੈ ਰਹੀ ਹੈ, ਹੁੰਮਸ ਵੀ ਬਹੁਤ ਜ਼ਿਆਦਾ ਹੈ ਤੇ ਆਪਣੇ ਜਿਹੜੇ ਜਾਨਵਰ ਨੇ ਰੈਸਟ ਕਰ ਰਹੇ ਨੇ। ਕੋਈ ਵੀ ਡੰਗਰ ਦੇਖੋ ਝੱਗ ਨਹੀਂ ਸੁੱਟ ਰਿਹਾ, ਕੋਈ ਵੀ ਡੰਗਰ ਜਿਹੜਾ ਮੂੰਹ ਦੇ ਵਿੱਚੋਂ ਲਾਲਾ ਨਹੀਂ ਸੁੱਟਦਾ ਤੇ ਹਾਫ ਨਹੀਂ ਰਿਹਾ ਜਾਂ ਘਰਕ ਨਹੀਂ ਰਿਹਾ। ਇੱਧਰ ਵੱਛੀਆਂ ਵੀ ਤੁਸੀਂ ਦੇਖੋ, ਇਹ ਵੀ ਬਿਲਕੁਲ ਜਿਹੜੀਆਂ ਨੇ ਜਗਾਲੀ ਕਰਦੀਆਂ ਨੇ ਤੇ ਆਰਾਮ ਨਾਲ ਬੈਠੀਆਂ ਨੇ। ਇੱਧਰ ਛੋਟੇ ਬੱਚੇ ਵੀ ਦੇਖੋ ਤੁਸੀਂ। ਤੁਸੀਂ ਡਾਈਟ ਸਹੀ ਰੱਖੋ ਤੇ ਬਰੀਡ ਆਪਣੇ ਵੈਦਰ ਦੇ ਹਿਸਾਬ ਵਾਲੀ ਸਹੀ ਰੱਖੋ, ਡੰਗਰ ਬਿਲਕੁਲ ਵੀ ਬਿਮਾਰ ਨਹੀਂ ਹੋਊਗਾ, ਡੰਗਰ ਨੂੰ ਗਰਮੀ ਦੀ ਕੋਈ ਪਰਵਾਹ ਨਹੀਂ ਹੋਊਗੀ। ਪਹਿਲਾਂ ਦੀ ਤਰ੍ਹਾਂ ਨਾ ਕੋਈ ਫੋਗਰ, ਨਾ ਕੋਈ ਸਪ੍ਰਿੰਕਲਰ, ਨਾ ਕੋਈ ਪੱਖਾ, ਨਾ ਕੋਈ ਛੱਤ ਵਾਲਾ ਪੱਖਾ, ਤੇ ਫਿਰ ਵੀ ਆਰਾਮ ਨਾਲ ਰੈਸਟ।
ਗਰਮੀ ਕਿੰਨੀ ਕੁ ਅੰਕਲ? ਹੂੰ।